ਮੈਂ ਪਿੰਡ ਪਹੇੜੀ ਜੀ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈਗਾ ਤੁਹਾਡਾ। ਤੇ ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਸੰਗ੍ਰਹਿਣੀ ਸੀ ਜਿਹਨੂੰ ਅਲਸਰ ਕੋਲਾਈਟਿਸ ਕਹਿੰਦੇ ਜੀ।
ਜੀ।
ਲਗਭਗ 1999 ਤੋਂ ਲੈ ਕੇ ਜੀ।
1999 ਤੋਂ ਪ੍ਰੋਬਲਮ ਚੱਲ ਰਹੀ ਸੀਗੀ।
ਲਗਭਗ 24-25 ਸਾਲ ਹੋ ਚੁੱਕੇ ਨੇ, ਹਾਂਜੀ।
ਓਕੇ।
ਹਾਂਜੀ, ਮੈਂ ਬੜੀ ਦਵਾਈ ਖਾਧੀ ਹੈ।
ਕਿੱਥੋਂ ਕਿੱਥੋਂ ਦਵਾਈਆਂ ਤੁਸੀਂ ਲੈ ਚੁੱਕੇ?
ਮੈਂ ਕੁਛ ਛੱਡਿਆ ਹੀ ਨਹੀਂ ਹੈ ਜੀ।
ਕਿੰਨੀ ਕੀ ਦਵਾਈ ਤੁਸੀਂ ਖਾ ਚੁੱਕੇ?
ਦਵਾਈ ਸਭ ਤੋਂ ਮੇਨ ਜੀ ਡਾਕਟਰ ਅਜੀਤ ਸੂਦ ਨੇ ਜੀ।
ਜੀ।
DMC ਲੁਧਿਆਣਾ ਦੇ, ਜਿਹਨਾਂ ਤੋਂ ਚੱਲਦਾ ਰਿਹਾ, ਬਾਕੀ PGI।
ਜੀ, ਜੀ। Okay.
ਕੋਈ ਮੈਂ ਦੇਸੀ ਹੋਰ ਛੱਡੀ ਨਹੀਂ ਹੈ ਜੀ।
ਮਤਲਬ ਕੋਈ ਛੱਡੀ ਨਹੀਂ ਜਗ੍ਹਾ ਜਿੱਥੇ ਕਿਸੇ ਨੇ ਦੱਸਿਆ ਹੈਗਾ।
ਐਲੋਪੈਥੀ। ਨਹੀਂ, ਕੋਈ ਛੱਡੀ ਫਿਰ ਉਸ ਤੋਂ ਬਾਅਦ ਮੇਰੇ ਇੱਕ ਮਿੱਤਰ ਨੇ ਜੀ।
ਜੀ।
ਉਹਨਾਂ ਨੇ ਮੈਨੂੰ ਦੱਸ ਪਾਈ ਇਹਦੇ ਬਾਰੇ ਜੀ, ਬਾਡੀ ਸਰਵਿਸ ਬਾਰੇ ਜੀ।
ਹਾਂਜੀ, ਹਾਂਜੀ।
ਤੇ ਫਿਰ 2023 'ਚ ਮੈਂ ਪੂਰਾ ਕੋਰਸ ਕਰ ਲਿਆ ਸੀ 90, 100 ਦਿਨ ਦਾ।
ਠੀਕ ਹੈ।
ਤੇ ਉਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜੀ।
ਆਪਾਂ ਨੂੰ ਕਿੰਨੇ ਕੀ ਪਰਸੈਂਟ ਫਰਕ ਪਿਆ, ਜਿੱਥੇ ਕਿ ਆਪਾਂ 24-25 ਸਾਲਾਂ ਤੋਂ ਸੰਗ੍ਰਹਿਣੀ ਨਾਲ ਜੂਝ ਰਹੇ ਸੀਗੇ?
ਲਗਭਗ 60% ਹੈਗਾ ਫਰਕ ਜੀ ਕੋਈ।
60% ਫਰਕ ਪੈ ਗਿਆ ਸੀਗਾ?
ਹਾਂਜੀ, ਪੈ ਗਿਆ ਸੀ।
ਓਕੇ।
ਪੈ ਗਿਆ।
ਦੇਖੋ, ਬਹੁਤ ਸਾਰੇ ਲੋਕ ਅੱਜ ਬਿਮਾਰ ਨੇ ਇਹਨਾਂ ਚੀਜ਼ਾਂ ਤੋਂ, ਕਿਸੇ ਨੂੰ ਕਿਸੇ ਨੂੰ ਕੋਈ ਨਾ ਕੋਈ ਦਿੱਕਤ ਪਈ ਅੱਜ।
ਹੈਗੀ ਹੈ ਜੀ, ਬਿਲਕੁਲ।
ਹੈ ਨਾ?
ਹਾਂਜੀ, ਹਾਂਜੀ।
ਪਰ ਤੁਸੀਂ 100 ਦਿਨ ਦਾ ਕੋਰਸ ਪੂਰਾ ਕੀਤਾ, ਜਿਹਦੇ 'ਚ ਤੁਸੀਂ 60 ਤੋਂ 70% ਦੀ ਰਿਕਵਰੀ ਦੱਸ ਰਹੇ ਹੋ।
ਹਾਂਜੀ।
ਔਰ ਅੱਜ ਤੁਸੀਂ ਸਾਲ ਬਾਅਦ ਦੁਬਾਰਾ ਆਏ ਹੋ।
ਬਿਲਕੁਲ, ਦੁਬਾਰਾ ਆਇਆ ਜੀ।
ਕਿ ਆਪਾਂ ਨੂੰ ਲੈ ਲੈਣਾ ਚਾਹੀਦਾ, ਸਾਲ ਬਾਅਦ ਯੂਜ਼ ਕਰ ਲੈਣਾ ਚਾਹੀਦਾ ਆ। ਆਪਣੇ ਨਾਲ ਬਹੁਤ ਸਾਰੇ ਲੋਕ ਜੁੜੇ ਆ, ਉਹਨਾਂ ਨੂੰ ਕੀ ਸੁਨੇਹਾ ਹੋਏਗਾ ਤੁਹਾਡਾ? ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਤੁਹਾਡੀ ਵੀਡੀਓ ਨੂੰ ਵਾਇਰਲ ਕਰਨਾ ਆ।
ਜੀ, ਮੇਰਾ ਸੁਨੇਹਾ ਇਹੀ ਹੋਊਗਾ ਜੀ, ਜੇ ਉਹ ਅੱਜ ਕੱਲ੍ਹ ਦਾ ਕਲਚਰ ਚੱਲ ਰਿਹਾ ਜੀ, ਖਾਣ ਪੀਣ ਚੱਲ ਰਿਹਾ ਜੋ, ਹੈ ਨਾ ਜੀ, ਖਾਣ ਪੀਣ ਵੀ ਗੰਦਾ ਹੋ ਚੁੱਕਾ ਜੀ, ਪਾਣੀ ਵੀ।
ਜੀ। ਹਾਂਜੀ।
ਉਹਦੇ ਅਨੁਸਾਰ ਹੈ ਵੀ ਹਰੇਕ ਇਨਸਾਨ ਨੂੰ ਆਪਣਾ ਇਹ ਇੱਕ ਵਾਰੀ ਪੀਣਾ ਚਾਹੀਦਾ।
ਇਹ ਜਿਹੜੇ ਆਪਣੇ ਪੰਜ ਜੂਸ ਬਾਡੀ ਸਰਵਿਸ ਹੈਗਾ, ਜਿਹੜਾ ਆਪਣਾ ਬਾਡੀ ਸਰਵਿਸ ਪੰਜ ਜੂਸ ਹੈਗੇ, ਯੂਜ਼ ਕਰਨੇ ਚਾਹੀਦੇ ਆ।
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਕਰਨੇ ਚਾਹੀਦੇ ਨੇ। ਅਦਰਵਾਈਜ਼ ਜੇ ਕਿਸੇ ਨੂੰ ਬਿਮਾਰੀ ਵੀ ਨਹੀਂ ਹੈ ਤਾਂ ਤੰਦਰੁਸਤ ਵੀ ਲੈਣਾ ਚਾਹੀਦਾ ਜੀ।
ਤੰਦਰੁਸਤ ਨੂੰ ਵੀ ਲੈ ਲੈਣਾ ਚਾਹੀਦਾ ਹੈ।
ਹਾਂਜੀ।
ਚਲੋ।
ਤੇ ਜਦੋਂ ਹਰੇਕ ਕੋਈ ਵੀ ਵਿਅਕਤੀ ਨੂੰ ਪੀਊਗਾ, ਲਊਗਾ ਜੂਸ, ਉਹਨੂੰ ਆਪਦੇ ਆਪ ਫੀਲ ਹੋਣ ਲੱਗ ਜੂ ਵੀ ਮੈਂ ਕਿਤੇ ਜੀ ਰਿਹਾ ਕੁਛ।
ਠੀਕ ਹੈ। ਅਦਰਵਾਈਜ਼ ਤਾਂ ਜ਼ਿੰਦਗੀ ਖਤਮ ਜਿਹੀ ਲੱਗਦੀ ਹੈ, ਮੋਸਟਲੀ ਇੱਦਾਂ ਹੀ ਹੁੰਦਾ ਹੈ।
ਮੇਰਾ ਵੀ ਇਹੀ ਹਾਲ ਸੀ ਜੀ, ਬਿਲਕੁਲ। ਜੇ ਤੁਹਾਨੂੰ ਮੈਂ ਦੱਸਾਂ, ਮੈਂ ਨਹੀਂ ਕੁਝ ਬਿਆਨ ਕਰ ਸਕਦਾ।
ਜੀ।
ਤੇ ਦੋ ਵਾਰ ਤਾਂ ਮੈਂ ਐਡਮਿਟ ਰਹਿ ਗਿਆ ਸੀ DMC, ਇੱਕ ਵਾਰ ਮੈਂ PGI admit ਰਿਹਾ।
ਓਕੇ।
ਪਰ ਕੁਛ ਨਹੀਂ ਫਰਕ ਪੈਂਦਾ ਉੱਥੇ ਤਾਂ, ਬਸ ਡੰਗਰ ਪਹੂ ਵਾਲੀ ਗੱਲ ਹੈਗੀ ਹੈ ਜੀ, ਹੋਰ ਕੁਛ ਨਹੀਂ ਡਾਕਟਰ ਸਾਹਿਬ ਹੁਣ। ਪਰ ਨਹੀਂ, ਚਲੋ ਉਹਨਾਂ ਕੋਲ ਉਹਨਾਂ ਦਾ ਟ੍ਰੀਟਮੈਂਟ ਨਹੀਂ ਹੈਗਾ, ਪਰ ਇੱਧਰ ਹੈ।
ਠੀਕ ਹੈ।
ਬਹੁਤ ਫਰਕ ਹੈ ਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਕਿਉਂਕਿ ਤੁਹਾਡੇ ਦੁਆਰਾ ਸ਼ੇਅਰ ਕੀਤਾ ਹੋਇਆ ਇੱਕ ਰਿਜ਼ਲਟ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਬਚਾਏਗਾ।
ਠੀਕ ਹੈ ਮੈਡਮ,
Thank you, thank you Balwinder ji.